ਬੱਚੇ ਨੂੰ ਅਸੀਂ ਦੇ ਦਿੰਦੇ ਹਾਂ। ਉਹ ਬੱਚੀ ਭੇਜ ਤੇ ਦਿੱਤੀ, ਪਰ ਵਾਪਸ ਨਹੀਂ ਆਈ ਕਾਫੀ ਟਾਈਮ। ਉਹ ਬੱਚੀ ਉਹਨਾਂ ਨੇ ਭੇਜ ਦਿੱਤੀ, ਕਾਫੀ ਟਾਈਮ ਵਾਪਸ ਨਹੀਂ ਆਈ। ਜਦੋਂ ਵਾਪਸ ਆਈ 2-3 ਘੰਟਿਆਂ ਬਾਅਦ ਉਹ ਖੂਨ ਦੇ ਵਿੱਚ ਲਿਬੜੀ ਹੋਈ ਹੈ। ਹੁਣ ਤੁਸੀਂ ਹਿਸਾਬ ਲਾ ਲਓ, ਸਾਰੇ ਸਮਝਦਾਰ ਹੋ। ਉਹ ਜੱਜ ਬੜਾ ਕਲਪਿਆ। ਬੇਪਤੀ ਉਸ ਬੱਚੀ ਦੀ ਉਹਨਾਂ ਮਹੰਤਾਂ ਨੇ ਉੱਥੇ ਕੀਤੀ। ਉਹ ਧਰਤੀ ਜਿਹੜੀ ਨਨਕਾਣਾ ਸਾਹਿਬ ਦੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ ਹੈ, ਉੱਥੇ ਕੰਮ ਹੋ ਰਹੇ ਸੀਗੇ। ਬੜੀ ਉਹਨੇ ਰੌਲਾ ਪਾਇਆ ਬਾਹਰ ਜਾ ਕੇ, ਕਹਿੰਦਾ ਮੈਂ ਸੈਸ਼ਨ ਜੱਜ ਹਾਂ, ਮੈਂ ਤੁਹਾਨੂੰ ਸਜ਼ਾ ਦਵਾਵਾਂਗਾ, ਇਹ ਕਰਾਂਗਾ, ਉਹ ਕਰਾਂਗਾ। ਉਹਨਾਂ ਨੇ ਬੱਚੀ ਫੇਰ ਖੋਹ ਲਈ। ਜਦੋਂ ਉਹਨੇ ਰੌਲਾ ਪਾਇਆ, ਉਹਨਾਂ ਮਹੰਤਾਂ ਨੇ ਬੱਚੀ ਫੇਰ ਖੋਹ ਲਈ, ਆਪਣੇ ਕੋਲ ਲੈ ਗਏ ਨੇ। ਕਹਿੰਦੇ ਬੱਚੀ ਤੈਨੂੰ ਤਾਂ ਮਿਲੇਗੀ ਜੇ ਤੂੰ ਚੁੱਪ ਹੋਏਗਾ, ਤੇ ਕੱਲ ਨੂੰ ਆਪਣੇ ਘਰ ਚਲਾ ਜਾ ਜਿੱਥੋਂ ਵੀ ਆਇਆ, ਤੇ ਜਦੋਂ ਤੂੰ ਰੇਲਵੇ ਸਟੇਸ਼ਨ ਤੇ ਪਹੁੰਚੇਗਾ ਬੱਚੀ ਤੈਨੂੰ ਉੱਥੇ ਮਿਲੇਗੀ। ਅਗਲੇ ਦਿਨ ਇਹਨੇ ਵਿਚਾਰੇ ਨੇ ਆਪਣਾ ਸਮਾਨ ਬੰਨਿਆ, ਰੇਲਵੇ ਸਟੇਸ਼ਨ ਤੇ ਗਿਆ, ਉੱਥੇ ਇਹਨੂੰ ਇਹ ਬੱਚੀ ਮਿਲੀ, ਇਹ ਆਪਣੇ ਘਰ ਚਲਾ ਗਿਆ। ਐਵੇਂ ਦੇ ਕੰਮ ਨਨਕਾਣਾ ਸਾਹਿਬ ਦੀ ਧਰਤੀ ਤੇ ਹੋ ਰਹੇ ਸੀ। ਬੀਬੀ ਨੇ ਜਦੋਂ ਇਹ ਸਾਰੇ ਕਿੱਸੇ ਉਹਨਾਂ ਨੂੰ ਸੁਣਾਏ, ਸਿੱਖਾਂ ਦੇ ਰੌਂਗਟੇ ਖੜੇ ਹੋ ਗਏ ਕਿ ਹੁਣ ਗੁਰੂ ਘਰਾਂ ਨੂੰ ਇਹਨਾਂ ਮਹੰਤਾਂ ਤੋਂ ਆਜ਼ਾਦ ਕਰਾਉਣਾ ਬਹੁਤ ਜ਼ਰੂਰੀ ਹੈ, ਮਹੰਤਾਂ ਨੂੰ ਕੱਢਣਾ ਬਹੁਤ ਜ਼ਰੂਰੀ ਹੋ ਗਿਆ ਹੈ। ਇਹ ਕੰਮ ਸ਼ੁਰੂ ਹੁੰਦਾ ਹੈ ਦਰਬਾਰ ਸਾਹਿਬ ਦੀ ਧਰਤੀ ਤੋਂ, ਤਰਨਤਾਰਨ ਸਾਹਿਬ ਦੀ ਧਰਤੀ ਤੋਂ। ਇੱਕ ਬੱਚਾ ਮੁਸਲਮਾਨ ਹੋਇਆ ਜਿਹਦਾ ਨਾਮ ਰੁਕਨਦੀਨ ਸੀ ਪਹਿਲਾਂ, ਬਾਅਦ ਦੇ ਵਿੱਚ ਇਹ ਸਿੱਖੀ ਦੇ ਵਿੱਚ ਆਇਆ। ਸਿੱਖੀ ਦੇ ਵਿੱਚ ਆ ਕੇ ਇਹਨੇ ਖੰਡੇ ਬਾਟੇ ਦੀ ਪਹੁਲ ਲਈ। ਖੰਡੇ ਬਾਟੇ ਦੀ ਪਹੁਲ ਲੈ ਕੇ ਇੱਕ ਸਿੱਖ ਸਜਿਆ, ਇਹ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗੁਰੂ ਘਰ ਆਇਆ ਸੀ। ਉਸ ਤੋਂ ਪਹਿਲਾਂ ਵੇਖੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕੋ ਬਾਟੇ ਦੇ ਵਿੱਚ ਸਭਨਾਂ ਨੂੰ ਖੰਡੇ ਬਾਟੇ ਦੀ ਪਹੁਲ ਦਿੱਤੀ ਸੀ, ਪਰ ਉਹ ਜਿਹੜੀ ਮਰਿਆਦਾ ਸੀ ਮਹੰਤਾਂ ਨੇ ਬਦਲ ਦਿੱਤੀ ਸੀ। ਉਹਦੇ ਵਾਸਤੇ ਕੀ ਕੀਤਾ ਇਹਨਾਂ ਨੇ? ਅੱਡ ਅੱਡ ਜਾਤ ਵਾਸਤੇ ਅੱਡ ਅੱਡ ਬਾਟਾ ਤਿਆਰ ਕਰ ਲਿਆ ਸੀ। ਪਰ ਇਸ ਰੁਕਨਦੀਨ ਜਿਹੜਾ ਸਿੱਖ ਬਣਿਆ, ਜਿਹਨੇ ਖੰਡੇ ਬਾਟੇ ਦੀ ਪਹੁਲ ਲਈ, ਇਹਨੇ ਇਹ ਸਾਰੀ ਮਰਿਆਦਾ ਨੂੰ ਖਤਮ ਕਰਕੇ ਫੇਰ ਦੁਬਾਰੇ ਉਹੀ ਮਰਿਆਦਾ ਸ਼ੁਰੂ ਕੀਤੀ ਸੀ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਲਾਈ ਸੀ। ਹੁਣ ਇਹ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗੁਰੂ ਘਰ ਆਇਆ। ਉਹਨਾਂ ਨੂੰ ਪਤਾ ਸੀ ਮਹੰਤਾਂ ਨੂੰ ਕੌਣ ਹੈ, ਉਹਨਾਂ ਨੇ ਰੋਕ ਦਿੱਤਾ। ਭਾਈ ਲਛਮਣ ਸਿੰਘ ਨਾਲ ਹੈ, ਬੜੇ ਸਿੱਖ ਦਰਦੀ ਜਿਹੜੇ ਸੀ ਉਹ ਨਾਲ ਨੇ ਇਹਨਾਂ ਦੇ, ਭਾਈ ਟਹਿਲ ਸਿੰਘ ਵਰਗੇ ਨਾਲ ਨੇ, ਭਾਈ ਕਰਤਾਰ ਸਿੰਘ ਵਰਗੇ ਨਾਲ ਨੇ। ਇਹਨਾਂ ਨੇ ਰੋਕ ਦਿੱਤਾ, ਪਰ ਇਹ ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਅਰਦਾਸ ਕਰਕੇ ਹੁਕਮਨਾਮਾ ਲੈਣ ਦਿਓ, ਜੋ ਵੀ ਹੁਕਮ ਆਏਗਾ ਅਸੀਂ ਉਹਦੇ ਤੇ ਤੁਰਾਂਗੇ। ਅਰਦਾਸ ਕੀਤੀ ਗਈ, ਭਾਈ ਲਛਮਣ ਸਿੰਘ ਨੇ ਅਰਦਾਸ ਕੀਤੀ, ਉੱਥੇ ਫਿਰ ਹੁਕਮਨਾਮਾ ਆਇਆ, ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ, ਸਤਿਗੁਰ ਕੀ ਸੇਵਾ ਲਾਏ। ਸਾਰੇ ਖੁਸ਼ ਹੋ ਗਏ ਨੇ ਕਿ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਚਰਨਾਂ ਦੇ ਨਾਲ ਲਾ ਰਹੇ ਨੇ, ਇਹਨਾਂ ਦੀ ਅਰਦਾਸ ਕੀਤੀ ਜਾਏ, ਦੇਗ ਪ੍ਰਵਾਨ ਕਰਾਈ।
ਉਹ ਮਹੰਤ ਉੱਥੋਂ ਭੱਜੇ ਨੇ, ਦੌੜੇ ਨੇ, ਅਕਾਲ ਤਖਤ ਸਾਹਿਬ ਆਏ ਨੇ, ਉੱਥੋਂ ਮਹੰਤ ਪਹਿਲਾਂ ਹੀ ਭੱਜ ਗਏ ਸੀ। ਇੱਥੇ ਵੀ ਆਪ ਹੀ ਅਰਦਾਸ ਕੀਤੀ। ਸੋ 1972 ਦੇ ਵਿੱਚ, 1972 ਦੇ ਵਿੱਚ ਇੱਥੇ ਕਮੇਟੀ ਬਣਾਈ ਗਈ, ਜਿਹਨੂੰ ਅੱਜ ਆਪਾਂ ਸ਼੍ਰੋਮਣੀ ਕਮੇਟੀ ਦਾ ਨਾਮ ਦਿੰਦੇ ਹਾਂ। ਅਕਾਲ ਤਖਤ ਤੇ ਵੀ ਸੰਗਤਾਂ ਪਿੰਡਾਂ ਦੇ ਵਿੱਚੋਂ ਜੱਥੇ ਆਉਣ ਲੱਗੇ ਸੀ, ਉੱਥੇ ਬੈਠਦੇ ਸੀ। ਹੁਣ ਕਬਜ਼ਾ ਹੋ ਰਿਹਾ ਸੀ, ਹੌਲੀ ਹੌਲੀ ਮਹੰਤਾਂ ਤੋਂ ਛੁਡਾ ਰਹੇ ਸੀ ਗੁਰੂ ਘਰਾਂ ਨੂੰ। ਇੱਥੇ ਅਕਾਲ ਤਖਤ ਤੇ ਜੱਥੇ ਆ ਕੇ ਬੈਠਦੇ ਸੀ, ਉੱਥੋਂ ਹੀ ਫਿਰ ਅਕਾਲੀ ਦਲ ਜਿਹੜਾ ਸੀ ਉਹ ਸ਼ੁਰੂ ਹੋਇਆ ਸੀ। ਪਿਆਰ ਵਾਲਿਓ, ਜਿਹੜੇ ਅਕਾਲ ਤਖਤ ਤੇ ਬੈਠਦੇ ਸੀ, ਉੱਥੋਂ ਅਕਾਲੀ ਦਲ ਸ਼ੁਰੂ ਹੋਇਆ ਸੀ। ਹੁਣ ਵਾਰੀ ਸੀ ਤਰਨਤਾਰਨ ਸਾਹਿਬ ਦੀ, ਇੱਥੇ ਵੀ ਮਹੰਤ ਬੈਠਾ ਹੈ। ਇੱਥੇ ਦੀ ਵੀ ਘਟਨਾ ਸੁਣੀ ਸੀ। ਇੱਥੇ ਵੀ ਭਾਈ ਲਛਮਣ ਸਿੰਘ ਵਰਗਿਆਂ ਨੇ ਸੁਨੇਹਾ ਦਿੱਤਾ ਮਹੰਤ ਨੂੰ ਕਿ ਤੇਰੇ ਨਾਲ ਗੱਲ ਕਰਨੀ ਹੈ, ਤੇਰੇ ਨਾਲ ਗੱਲ ਕਰਨੀ ਹੈ, ਦੱਸ ਕਿਵੇਂ ਕਰੀਏ। ਹੁਣ ਮਹੰਤ ਨੇ ਕਹਿ ਦਿੱਤਾ ਕਿ ਗੁਰੂ ਘਰ ਦੇ ਵਿੱਚ ਗੱਲ ਕੋਈ ਚੰਗੀ ਗੱਲ ਨਹੀਂ, ਐਵੇਂ ਆਪਾਂ ਕਰੀਏ ਝਗੜਾ ਵੀ ਹੋ ਸਕਦਾ, ਰੌਲਾ ਵੀ ਪੈਣਾ, ਆਪਾਂ ਕਿਤੇ ਬਾਹਰ ਮੀਟਿੰਗ ਕਰ ਲੈਂਦੇ ਹਾਂ। ਤਰਨਤਾਰਨ ਵਾਲੇ ਮਹੰਤਾਂ ਨੇ ਕਿਸੇ ਦੇ ਘਰ ਮੀਟਿੰਗ ਰੱਖੀ। ਗੁਰੂ ਕੇ ਪਿਆਰੇ ਸਿੰਘ ਤਰਨਤਾਰਨ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਜਿਹੜੇ ਆਗੂ ਸੀਗੇ, ਨੁਮਾਇੰਦੇ ਸੀ, ਉਸ ਘਰ ਦੇ ਵਿੱਚ ਪਹੁੰਚ ਗਏ ਜਿੱਥੇ ਮੀਟਿੰਗ ਰੱਖੀ ਸੀ। ਮਹੰਤ ਵੀ ਉੱਥੇ ਪਹੁੰਚ ਗਿਆ। ਇੱਕ ਪਾਸੇ ਮੀਟਿੰਗ ਚੱਲ ਰਹੀ ਹੈ, ਹੁਣ ਦੂਜੇ ਪਾਸੇ ਗੁਰੂ ਕੇ ਪਿਆਰੇ ਸਿੱਖ ਨੇ, ਦੋ ਸਿੱਖਾਂ ਦਾ ਜ਼ਿਕਰ ਮੈਂ ਕਰਾਂਗਾ, ਭਾਈ ਹਜ਼ਾਰਾ ਸਿੰਘ ਨੇ, ਭਾਈ ਬਲਵੰਤ ਸਿੰਘ ਨੇ। ਇਹਨਾਂ ਨੇ ਸੋਚਿਆ ਕੋਈ ਗੱਲ ਨਹੀਂ, ਇੱਧਰ ਮੀਟਿੰਗ ਚੱਲ ਰਹੀ ਹੈ, ਆਪਾਂ ਨਮਸਤਕ ਹੋ ਜਾਂਦੇ ਹਾਂ ਤਰਨਤਾਰਨ ਸਾਹਿਬ ਦੀ ਧਰਤੀ ਤੇ, ਗੁਰੂ ਚਰਨਾਂ ਦੇ ਵਿੱਚ ਨਮਸਤਕ ਹੋ ਜਾਂਦੇ ਹਾਂ, ਉੱਥੇ ਮੱਥਾ ਟੇਕ ਆਉਂਦੇ ਹਾਂ। ਇਹ ਦੋਵੇਂ ਸਿੱਖ ਭਾਈ ਹਜ਼ਾਰਾ ਸਿੰਘ, ਭਾਈ ਬਲਵੰਤ ਸਿੰਘ, ਜਿਹੜੇ ਪ੍ਰਬੰਧਕ ਵੀ ਰਹੇ ਨੇ ਬਾਅਦ ਦੇ ਵਿੱਚ ਤਰਨਤਾਰਨ ਸਾਹਿਬ ਦੇ, ਉੱਥੇ ਜਾ ਕੇ ਮੱਥਾ ਟੇਕਣ ਵਾਸਤੇ ਗਏ। ਉੱਥੇ ਮਹੰਤਾਂ ਦੇ ਬੰਦਿਆਂ ਨੇ ਭਾਈ ਹਜ਼ਾਰਾ ਸਿੰਘ ਨੂੰ ਤਲਵਾਰਾਂ ਮਾਰੀਆਂ, ਜੋ ਵੀ ਉਹਨਾਂ ਕੋਲ ਹਥਿਆਰ ਸੀ ਬਹੁਤ ਉਹਨਾਂ ਨੂੰ ਖੋਭੇ ਗਏ ਪਿਆਰ ਵਾਲੇ, ਉਹਨਾਂ ਦੀ ਛਾਤੀ ਦੇ ਵਿੱਚ, ਪੇਟ ਦੇ ਵਿੱਚ, ਜਿੱਥੇ ਵੀ ਉਹਨਾਂ ਦਾ ਵਸ ਚੱਲਿਆ ਉੱਥੇ ਭਾਈ ਹਜ਼ਾਰਾ ਸਿੰਘ ਨੂੰ ਉੱਥੇ ਹੀ ਉਹਨਾਂ ਨੇ ਜ਼ਖਮੀ ਕਰ ਦਿੱਤਾ। ਭਾਈ ਬਲਵੰਤ ਸਿੰਘ ਨੂੰ ਵੀ ਤਲਵਾਰਾਂ ਮਾਰ ਕੇ ਇੱਕ ਬਾਂਹ ਉਹਨਾਂ ਦੀ ਅੱਡ ਕਰ ਦਿੱਤੀ ਸੀ, ਵੱਢ ਕੇ ਸਾਈਡ ਤੇ ਰੱਖ ਦਿੱਤੀ ਸੀ। ਭਾਈ ਹਜ਼ਾਰਾ ਸਿੰਘ ਨੂੰ ਹਸਪੀਟਲ ਲੈ ਜਾਂਦਿਆਂ ਲੈ ਜਾਂਦਿਆਂ ਉਹਨਾਂ ਦੀ ਰਾਹ ਦੇ ਵਿੱਚ ਹੀ ਮੌਤ ਹੋ ਗਈ ਸੀ, ਖਤਮ ਹੋ ਗਈ ਸੀ। ਪਿਆਰ ਵਾਲਿਓ, ਇਹ ਕਿਸਮ ਦੀ ਸ਼ਹੀਦੀ ਹੀ ਹੈ ਜਿਹੜੀ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਵਾਸਤੇ ਹੋ ਰਹੀ ਹੈ। ਭਾਈ ਹਜ਼ਾਰਾ ਸਿੰਘ ਜੀ ਦੀ ਸ਼ਹੀਦੀ ਹੋਈ ਹੈ, ਉੱਥੇ ਬਹੁਤ ਰੌਲਾ ਪਿਆ, ਬੜਾ ਬੜਾ ਕਤਲੇਆਮ ਤਰਨਤਾਰਨ ਸਾਹਿਬ ਦੀ ਧਰਤੀ ਤੇ ਵੀ ਮਚਿਆ, ਉੱਥੇ ਵੀ ਬੜਾ ਖੂਨ ਡੁੱਲਿਆ। ਪਰ ਇੱਥੇ ਭਾਈ ਹਜ਼ਾਰਾ ਸਿੰਘ ਜੀ ਦੀ ਸ਼ਹੀਦੀ ਨੇ ਸਿੱਖਾਂ ਨੂੰ ਇੱਕ ਕਰ ਦਿੱਤਾ। ਉਹਨਾਂ ਸਮਿਆਂ ਦੇ ਵਿੱਚ ਇੰਨਾ ਇਕੱਠ ਸਿੱਖਾਂ ਦਾ ਕਦੇ ਨਹੀਂ ਸੀ ਹੋਇਆ ਜਿੰਨਾ ਭਾਈ ਹਜ਼ਾਰਾ ਸਿੰਘ ਜੀ ਦੀ ਅਰਥੀ ਦੇ ਨਾਲ ਹੋਇਆ ਸੀ। ਇਹ ਜਾਂਦਾ ਜਾਂਦਾ ਵੀ ਸਿੱਖਾਂ ਨੂੰ ਇੱਕ ਕਰ ਗਿਆ। ਬੜੀਆਂ ਮੁਸ਼ਕਲਾਂ ਘਾਲ ਕੇ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਉੱਤੇ ਵੀ ਸੇਵਾ ਸੰਭਾਲ ਲਈ ਉੱਥੇ ਵੀ ਕਬਜ਼ਾ ਕਰਕੇ ਸਿੱਖਾਂ ਨੇ ਮਹੰਤਾਂ ਨੂੰ ਬਾਹਰ ਕੱਢਿਆ। ਹੁਣ ਰਹਿ ਗਿਆ ਸੀ ਗੁਰਦੁਆਰਾ ਨਨਕਾਣਾ ਸਾਹਿਬ। ਇੱਥੇ ਜਿਹੜਾ ਮਹੰਤ ਹੈ ਉਹ ਨਰੈਣੂ ਮਹੰਤ ਬੈਠਾ ਹੈ। ਨਰੈਣੂ ਮਹੰਤ ਇਹਦੇ ਪਹਿਲਾਂ ਵੀ ਕਈ ਮਹੰਤ ਹੋਏ ਨੇ, ਇਹਨਾਂ ਦੇ ਵਿੱਚੋਂ ਦਾਸੂ ਮਹੰਤ ਹੋਇਆ ਜਿਹੜਾ ਦਰਬਾਰ ਸਾਹਿਬ ਸੀ, ਇਹ ਵੀ ਬੜਾ ਪੁੱਠੇ ਕੰਮ ਕਰਨ ਵਾਲਾ ਸੀ। ਇਸ ਤੋਂ ਬਾਅਦ ਕ੍ਰਿਸ਼ਨ ਮਹੰਤ ਹੋਇਆ, ਇਹ ਵੀ ਮਾੜੇ ਕੰਮ ਕਰਨ ਵਾਲਾ ਸੀ, ਇਹ ਵੀ ਬਿਮਾਰ ਹੋ ਕੇ ਖਤਮ ਹੋਇਆ, ਸੁੱਕ ਕੇ ਮਰਿਆ ਸੀ। ਇਸ ਕ੍ਰਿਸ਼ਨ ਮਹੰਤ ਦੇ ਜੇਬ ਦੇ ਵਿੱਚੋਂ ਹੀ ਚਾਬੀਆਂ ਕੱਢ ਕੇ ਨਰੈਣੂ ਮਹੰਤ ਨਨਕਾਣਾ ਸਾਹਿਬ ਦਾ ਮਹੰਤ ਬਣਿਆ ਸੀ। ਇਹਨੇ ਆਪਣੇ ਆਪ ਨੂੰ ਆਪ ਹੀ ਐਲਾਨ ਕੀਤਾ ਸੀ ਕਿ ਮੈਂ ਇੱਥੇ ਦਾ ਮਾਲਕ, ਮੈਂ ਇੱਥੇ ਦਾ ਮਹੰਤ ਹਾਂ। ਨਰੈਣੂ ਮਹੰਤ ਜਿਹੜਾ ਹੈ ਉਹ ਇੱਥੇ ਹੁਣ ਮਾੜੇ ਕੰਮ ਕਰ ਰਿਹਾ ਹੈ, ਪੁੱਠੇ ਕੰਮ ਕਰ ਰਿਹਾ ਹੈ, ਪਰ ਕਿਸੇ ਦੀ ਹਿੰਮਤ ਨਹੀਂ ਸੀ ਕੋਈ ਇਹਨੂੰ ਜ਼ੋਰ ਪਾ ਕੇ ਕਹਿ ਵੀ ਸਕੇ। ਕਿਉਂ? ਉਸ ਵੇਲੇ ਦੇ ਦੋ ਬਦਮਾਸ਼ ਸੀ, ਰਾਂਝਾ ਤੇ ਰੋਣਾ, ਬਹੁਤ ਵੱਡੇ ਬਦਮਾਸ਼, ਜਿਨ੍ਹਾਂ ਦੇ ਨਾਲ ਇਹਦੀ ਪੂਰੀ ਬਣਦੀ ਸੀ। ਆਪਣੇ ਹੱਕ ਦੇ ਵਿੱਚ ਇਹਨੇ ਉਹਨਾਂ ਨੂੰ ਕੀਤਾ ਹੋਇਆ ਸੀ। ਜਦੋਂ ਵੀ ਕੋਈ ਇਹਦੇ ਤੇ ਕੋਈ ਰੋਬ ਮਾਰਦਾ ਸੀ, ਕੁਝ ਕਹਿੰਦਾ ਸੀ, ਉਹਨਾਂ ਤੋਂ ਉਹਨੂੰ ਖਤਮ ਕਰਵਾ ਦਿੰਦਾ ਸੀ, ਉਹਨਾਂ ਦੇ ਨਾਲ ਇਹਦੀ ਬਣਦੀ ਸੀ। ਹੁਣ ਸਿੱਖਾਂ ਨੇ ਫੈਸਲਾ ਲਿਆ ਕਿ ਕਿਵੇਂ ਨਨਕਾਣਾ ਸਾਹਿਬ ਦੀ ਧਰਤੀ ਨੂੰ, ਗੁਰੂ ਘਰ ਨੂੰ ਇਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ ਜਾਵੇ। ਸਾਰੇ ਹੁਣ ਬੈਠਦੇ ਨੇ, ਸਲਾਹ ਕਰਦੇ ਨੇ ਕਿ 6-7 ਮਾਰਚ ਨੂੰ ਆਪਾਂ ਨੇ ਨਨਕਾਣਾ ਸਾਹਿਬ ਦੀ ਧਰਤੀ ਤੇ ਜਾਣਾ, ਨਨਕਾਣਾ ਸਾਹਿਬ ਦੀ ਧਰਤੀ ਤੇ ਜਾਣਾ ਹੈ। ਭਾਈ ਲਛਮਣ ਸਿੰਘ ਜੀ, ਭਾਈ ਕਰਤਾਰ ਸਿੰਘ ਜੀ, ਭਾਈ ਟਹਿਲ ਸਿੰਘ ਜੀ, ਇਹ ਆਗੂ ਰਹੇ ਨੇ। ਭਾਈ ਕਰਤਾਰ ਸਿੰਘ ਜੀ ਦਾ ਇੱਕ ਬੰਦਾ ਜਿਹੜਾ ਸੀ ਉਹ ਨਰੈਣੂ ਮਹੰਤ ਦੇ ਕੋਲ ਰਹਿੰਦਾ ਸੀ। ਇਹਨਾਂ ਨੇ ਆਪ ਛੱਡਿਆ ਹੋਇਆ ਸੀ ਕਿ ਉੱਥੇ ਦੀਆਂ ਖਬਰਾਂ ਤੋਂ ਸਾਨੂੰ ਪਹੁੰਚਾਉਣੀਆਂ ਨੇ, ਕੀ ਹੋ ਰਿਹਾ ਉੱਥੇ, ਉੱਥੇ ਕੀ ਹੋ ਰਿਹਾ। ਇਹਦਾ ਨਾਂ ਸੀ ਅਵਤਾਰ ਸਿੰਘ। ਉੱਥੇ ਉਹ ਅਵਤਾਰ ਸਿੰਘ ਕੰਮ ਕਰ ਰਿਹਾ ਸੀ। ਉਹਨੇ ਖਬਰਾਂ ਪਹੁੰਚਾ ਦਿੱਤੀਆਂ ਕਿ ਜਿਵੇਂ ਤੁਸੀਂ ਤਿਆਰੀ ਕਰ ਰਹੇ ਹੋ ਨਾ ਇੱਥੇ ਆਉਣ ਦੀ, ਮਹੰਤ ਨੇ ਵੀ ਤਿਆਰੀ ਕੀਤੀ ਹੋਈ ਹੈ, ਇੱਥੇ ਬੜੇ ਹਥਿਆਰ ਇਕੱਠੇ ਕਰ ਰਹੇ ਆ। ਰਾਂਝਾ ਤੇ ਰੋਣਾ ਦੋਵੇਂ ਬਦਮਾਸ਼ਾਂ ਨੂੰ ਇਹਨੇ ਕਿਹਾ ਹੋਇਆ ਹੈ ਕਿ ਬੰਦਿਆਂ ਨੂੰ ਇਕੱਠੇ ਕਰੋ ਆਪਣੇ, ਜਿੰਨੇ ਵੀ ਹੋ ਸਕਣ। ਇਹ ਵੀ ਬੜੀ ਤਿਆਰੀ ਕਰ ਰਹੇ ਆ। ਹਾਂ, ਇਹ 19-20 ਤਰੀਕ ਨੂੰ ਲਾਹੌਰ ਜਾ ਰਿਹਾ ਹੈ। ਨਰੈਣੂ ਮਹੰਤ ਨੇ ਆਪਣੇ ਦੋ ਘਰ ਬਣਾਏ ਹੋਏ ਸੀ, ਇੱਕ ਨਨਕਾਣਾ ਸਾਹਿਬ ਦੀ ਧਰਤੀ ਤੇ ਸੀ, ਇੱਕ ਲਾਹੌਰ ਐਸ਼ੋ ਆਰਾਮ ਦਾ ਸਕੀਨ ਸੀ, ਉੱਥੇ ਜਾਂਦਾ ਸੀ। 19-20 ਤਰੀਕ ਨੂੰ ਇਹ ਲਾਹੌਰ ਜਾ ਰਿਹਾ, ਉਸ ਵੇਲੇ ਤੁਸੀਂ ਆਓ। ਹੁਣ ਇਹਨਾਂ ਤਿੰਨਾਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਚਿੱਠੀਆਂ ਭੇਜੀਆਂ ਨੇ। ਉਸ ਵੇਲੇ ਟੈਲੀਗ੍ਰਾਮ ਚੱਲਦਾ ਸੀ ਪਿਆਰੇ ਵਾਲੇ। ਅੱਜ ਦਾ ਜਿਹੜਾ ਸਮਾਂ ਹੈ ਇਹ ਬਹੁਤ ਬਦਲ ਚੁੱਕਿਆ ਹੈ। ਫੇਸਬੁੱਕ ਬੜੇ ਮੈਸੇਜ ਆਪਾਂ ਕਰ ਦਿੰਦੇ ਹਾਂ, ਨਾਲ ਹੀ ਪਤਾ ਲੱਗ ਜਾਂਦਾ ਹੈ, ਪਰ ਉਸ ਵੇਲੇ ਟੈਲੀਗ੍ਰਾਮ ਚੱਲਦਾ ਹੁੰਦਾ ਸੀ। ਸਾਰਿਆਂ ਨੂੰ ਇਹਨਾਂ ਨੇ ਟੈਲੀਗ੍ਰਾਮ ਭੇਜਣੇ ਸ਼ੁਰੂ ਕਰ ਦਿੱਤੇ। ਇੱਕ ਪਾਸਕੋਡ ਲਗਾਇਆ ਗਿਆ ਟੈਲੀਗ੍ਰਾਮ ਦੇ ਵਿੱਚ ਕਿ ਜੇ ਨਨਕਾਣਾ ਸਾਹਿਬ ਦੇ ਵਿੱਚ ਆਣਾ ਹੈ ਤੇ ਟੈਲੀਗ੍ਰਾਮ ਦੇ ਉੱਤੇ ਲਿਖਿਆ ਜਾਏਗਾ ਕਿ ਕੰਬਲ ਮਿਲ ਗਏ ਨੇ।
ਜੇ ਨਹੀਂ ਆਣਾ ਹੋਇਆ ਤੇ ਲਿਖਣਗੇ ਕੰਬਲ ਨਹੀਂ ਮਿਲੇ। ਇਹ ਪਾਸਪੋਰਟ ਸੀ ਨਨਕਾਣਾ ਸਾਹਿਬ ਆਉਣ ਦਾ। ਭਾਈ ਟਹਿਲ ਸਿੰਘ ਨੇ ਆਪਣੇ ਇਲਾਕੇ ਦੇ ਵਿੱਚ ਟੈਲੀਗ੍ਰਾਮ ਭੇਜੇ, ਭਾਈ ਕਰਤਾਰ ਸਿੰਘ ਨੇ ਆਪਣੇ ਇਲਾਕੇ ਦੇ ਵਿੱਚ ਭੇਜੇ, ਭਾਈ ਲਛਮਣ ਸਿੰਘ ਨੇ ਆਪਣੇ ਇਲਾਕੇ ਦੇ ਵਿੱਚ ਟੈਲੀਗ੍ਰਾਮ ਭੇਜੇ। ਤਿੰਨਾਂ ਨੇ ਆਪਣੇ ਆਪਣੇ ਜੱਥੇ ਬਣਾਏ ਨੇ। ਹੁਣ ਤਿੰਨ ਜੱਥੇ ਬਣ ਗਏ ਨੇ। ਭਾਈ ਟਹਿਲ ਸਿੰਘ ਦਾ ਜੱਥਾ ਹੈ, ਭਾਈ ਕਰਤਾਰ ਸਿੰਘ ਦਾ ਜੱਥਾ ਹੈ, ਭਾਈ ਲਛਮਣ ਸਿੰਘ ਦਾ ਜੱਥਾ ਹੈ। ਇਹ ਤਿੰਨੇ ਜੱਥੇ ਨੇ। ਇਹਨਾਂ ਨੇ ਫੈਸਲਾ ਲਿਆ ਕਿ ਆਪਾਂ ਨੇ 19-20 ਤਰੀਕ ਨੂੰ ਨਨਕਾਣਾ ਸਾਹਿਬ ਪਹੁੰਚਣਾ ਹੈ, ਉੱਥੇ ਕਬਜ਼ਾ ਲੈਣਾ ਹੈ। ਸ਼੍ਰੋਮਣੀ ਕਮੇਟੀ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ, ਕੋਈ ਕਿਸੇ ਤਰ੍ਹਾਂ ਦਾ ਮਸ਼ਵਰਾ ਨਹੀਂ ਹੋਇਆ। ਹੁਣ ਇਹਨਾਂ ਨੇ ਕੋਸ਼ਿਸ਼ ਕੀਤੀ ਆਪਣੇ ਆਪਣੇ ਜੱਥਿਆਂ ਨੂੰ ਲੈ ਕੇ ਰਾਤ ਨੂੰ ਨਨਕਾਣਾ ਸਾਹਿਬ ਦੀ ਧਰਤੀ ਦੇ ਨਾਲ ਹੀ ਦੋ ਪਿੰਡ ਨੇ, ਇੱਕ ਚੰਦਰਕੋਟ ਹੈ, ਇੱਕ ਭੱਠੇ ਹੈ। ਭਾਈ ਟਹਿਲ ਸਿੰਘ ਨੂੰ ਕਿਹਾ ਗਿਆ ਕਿ ਤੁਸੀਂ ਬਾਅਦ ਦੇ ਵਿੱਚ ਆਉਣਾ ਹੈ। ਭਾਈ ਕਰਤਾਰ ਸਿੰਘ ਨੂੰ ਕਹਿ ਦਿੱਤਾ ਗਿਆ ਤੁਸੀਂ ਆਪਣੇ ਜੱਥੇ ਨੂੰ ਲੈ ਕੇ ਭੱਠੇ ਜਾਓਗੇ, ਭੱਠੇ ਪਿੰਡ ਦੇ ਵਿੱਚ ਬਹਿ ਜਾਣਾ। ਤੇ ਭਾਈ ਲਛਮਣ ਸਿੰਘ ਨੂੰ ਕਿਹਾ ਕਿ ਤੁਸੀਂ ਆਪਣੇ ਜੱਥੇ ਨੂੰ ਲੈ ਕੇ ਚੰਦਰਕੋਟ ਤੇ ਬਹਿ ਜਾਣਾ। ਭਾਈ ਟਹਿਲ ਸਿੰਘ ਜਦੋਂ ਪਿੱਛੋਂ ਆਉਣਗੇ ਆਪਾਂ ਇਹਨਾਂ ਦੇ ਨਾਲ ਰਲ ਕੇ ਫਿਰ ਅੱਗੇ ਤੁਰਾਂਗੇ। ਇਹ ਸਾਰੀਆਂ ਗੱਲਾਂ ਬਾਤਾਂ ਇਹਨਾਂ ਦੇ ਵਿਚਕਾਰ ਹੋਈਆਂ ਨੇ। ਭਾਈ ਕਰਤਾਰ ਸਿੰਘ ਵੀ ਆਪਣੇ ਜੱਥੇ ਨੂੰ ਲੈ ਕੇ ਬੈਠ ਗਏ ਨੇ, ਭਾਈ ਲਛਮਣ ਸਿੰਘ ਵੀ ਆਪਣੇ ਜੱਥੇ ਨੂੰ ਲੈ ਕੇ ਬੈਠ ਗਏ ਨੇ। ਹੁਣ ਖਬਰ ਹੌਲੀ ਹੌਲੀ ਲੱਗਦੀ ਲੱਗਦੀ ਸ਼੍ਰੋਮਣੀ ਕਮੇਟੀ ਨੂੰ ਲੱਗ ਗਈ ਹੈ। ਉਹਨਾਂ ਨੇ ਆਪਣੇ ਵੱਲੋਂ ਦੋ ਬੰਦੇ ਜਿਹੜੇ ਨੇ ਉਹ ਭੇਜੇ ਨੇ ਕਿ ਇਹਨਾਂ ਨੂੰ ਰੋਕੋ, ਨਹੀਂ ਤੇ ਕੌਮ ਦੇ ਵਿੱਚ ਖਲਬਲੀ ਮਚ ਜਾਣੀ ਹੈ, ਕੌਮ ਖਿੰਡ ਜੇਗੀ ਜੇ ਐਵੇਂ ਇਹ ਚੱਲੇ। ਭਾਈ ਦਲੀਪ ਸਿੰਘ ਹੋਇਆ ਸ਼੍ਰੋਮਣੀ।